ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਦੋ ਨੌਜਵਾਨਾਂ ਨੂੰ ਅਣਪਛਾਤੇ ਵਿਅਕਤੀ ਨੇ ਮਾਰੀ ਟੱਕਰ ਟੱਕਰ ਮਾਰਨ ਵਾਲਾ ਮੌਕੇ ਤੇ ਹੋ ਗਿਆ ਫਰਾਰ ਜ਼ਖਮੀ ਨੌਜਵਾਨਾਂ ਨੂੰ ਕਰਵਾਇਆ ਗਿਆ ਸਿਵਲ ਹਸਪਤਾਲ ਦੇ ਵਿੱਚ ਦਾਖਲ ਫਗਵਾੜਾ ਜੀਟੀ ਰੋਡ ਜੀਸੀਟੀ ਨਿਮਿਲ ਦੇ ਨੇੜੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਇੱਕ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ ਅਤੇ ਉਹ ਮੌਕੇ ਤੇ ਹੀ ਫਰਾਰ ਹੋ ਗਿਆ ਜਿਸ ਤੋਂ ਬਾਅਦ ਦੋ ਨੌਜਵਾਨ ਜੋ ਮੋਟਰਸਾਈਕਲ ਤੇ ਸਵਾਰ ਸਨ ਗੰਬੀਰੀ ਰੂਪ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਫਗਵਾੜਾ ਦੇ ਇੱਕ ਹਸਪਤਾਲ ਚਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿਨ੍ਹਾਂ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਉਹਨਾਂ ਨੂੰ ਫਿਰ ਸਿਵਲ ਹਸਪਤਾਲ ਦੇ ਵਿੱਚੋਂ ਰੈਫਰ ਕਰ ਦਿੱਤਾ ਗਿਆ ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਕੀ ਨਾਮ ਹੈ ਆਪਕਾ? ਰਚਮ ਜੀ ਰਚਮ ਜੀ کہاں के रहने वाले हो? ਮੈਂ ਫਗਵਾੜਾ ਜੈਸੀਟੀ ਬਿਲਕੁਲ ਹਾਂ। ਕੀ ਮਾਮਲਾ ਹੋਇਆ ਫਗਵਾੜਾ ਕਿਸਵਲ ਹਸਪਤਲ ਮੈਂ ਆਏ? ਉਹ ਆਮ ਜਿਹੜੇ ਨੇ ਅਭੀ ਉੱਪਰ ਮੈਂ ਜੈਸੀਟੀ ਦੇ ਸਾਹਮਣੇ ਵਾਲੀ ਰੋਡ ਹੈ ਜੀਟੀ ਰੋਡ।

ਹਾਂ ਜੀ ਮੈਂ ਕੀ ਮਾਮਲਾ ਜੀ ਦੋ ਨੌਜਵਾਨ ਆਪਣੇ ਫਗਵਾੜਾ ਦੇ ਸੋਲਾ ਹਸਪਤਲ ਦੇ ਲੈ ਆਂਦੇ ਗਏ ਜੀ ਹਾਂ ਜੀ ਸਾਡੇ ਕੋਲ ਤਕਰੀਬਨ 8 ਵਜੇ ਜਿਹੜਾ ਹੈਗਾ ਨਾ ਇਸ਼ੂ ਤੇ ਆਏ ਦੋ ਲੋਕ ਜੀ ਇਹ ਤੁਟੂ ਕੀਤੇ ਲੱਗੇ ਐਕਸੀਡੈਂਟ ਕੇਸ ਹੋਆ ਸੀ ਨਾ ਤੇ ਉਥੋਂ ਜਾ ਫੋਨ ਪਾਈ ਇਹ ਸੰਪਤ ਹਸਪਤਲ ਤੋਂ ਤੇ ਅੱਗੇ ਹੁਣ ਉਹਨਾਂ ਦਾ ਸੀਟੀ ਵੀਰਾ ਜਿਹੜਾ ਉਹਨਾਂ ਦਾ ਪਰਵਾਣੀ ਹੈ ਤੇ ਵੀ ਤੇ 24 ਸਾਲ ਦੇ ਏਜ ਦੇ ਵੀ ਕਰਕੇ ਆਏ ਤੇ ਐਕਸੀਡੈਂਟ ਕੇਸ ਦਾ ਸਿਰ ਆ ਗਿਆ ਜਿਹਨਾਂ ਨੇ ਇਸ ਨੂੰ ਫਾਈਲ ਕੀਤਾ ਸੀ ਮੈਡਮ ਕੀ ਲੱਗਦਾ ਜੀ ਜਿਹੜੇ ਨੌਜਵਾਨ ਆਏ ਹੋਏ ਜੀ ਕਿ ਉਹਨਾਂ ਦੇ ਮੇਜਰ ਸੱਟਾਂ ਲੱਗੀਆਂ ਹੋਈਆਂ ਜੀ ਜੀ ਬਣੀ ਰੋਬੋਟਿਕ ਬਾਕੀ ਕੁਝ ਦਾ ਸਿਸਟਮ ਖਰਾਬ ਹੋ ਜਾਏਗਾ ਦੇਖਦੇ ਆ ਅਦਰਵਾਈਜ਼ ਦੇ ਆ ਬੀ ਸਟੇਬਲ ਕੰਡੀਸ਼ਨ ਨੂੰ ਕੀ ਲੱਗਦਾ ਜੀ ਐਸਆਈ ਦੇ ਜਿਹੜਾ ਉੱਥੇ ਉੱਥੇ ਕੀ ਡਾਕਟਰਾਂ ਦੇ ਕੋਲ ਇਹ ਇਲਾਜ ਨਹੀਂ ਹੈਗਾ ਜੀ ਕਿ ਬੱਚਿਆਂ ਨੂੰ ਇੱਥੇ ਭੇਜ ਦਿੱਤਾ ਜੀ